ਮਹਿੰਗੀਆਂ ਥਾਰਾਂ ਅਤੇ ਲਗਜ਼ਰੀ ਕਾਰਾਂ ਤੇ ਐਸਐਸਪੀ ਨੇ ਵਧਾਈ ਸਖਤੀ, ਖੁਦ ਦਾ ਪ੍ਰੋਟੋਕਾਲ ਛੱਡ ਕੇ ਸੰਭਾਲਿਆ ਨਾਕੇਬੰਦੀ ਦਾ ਕੰਮ ਅਤੇ ਵਾਹਨਾਂ ਦੀ ਖੁਦ ਕੀਤੀ ਚੈਕਿੰਗ। ਬਾਰਡਰ ਰੇਂਜ ਅਤੇ ਅੰਤਰਰਾਸ਼ਟਰੀ ਸਰਹੱਦ ਵਾਲਾ ਜ਼ਿਲ੍ਹਾ ਹੋਣ ਦੇ ਕਾਰਨ ਜਿੱਥੇ ਫਿਰੋਜ਼ਪੁਰ ਵਿੱਚ ਬੀਤੇ ਇੱਕ ਸਾਲ ਤੋਂ ਲਗਾਤਾਰ ਚੋਰ ਲੁਟੇਰਿਆਂ, ਝਪਟਮਾਰਾਂ ਅਤੇ ਹੋਰ ਅਪਰਾਧੀਆਂ ਨੇ ਇੱਕ ਸੁਨਹਿਰੇ ਯੁੱਗ ਦਾ ਆਨੰਦ ਮਾਣ ਲਿਆ ਹੈ, ਉੱਥੇ ਹੀ ਭੁਪਿੰਦਰ ਸਿੰਘ ਵੱਲੋਂ ਬਤੌਰ ਐਸਐਸਪੀ ਜ਼ਿੰਮੇਵਾਰੀ ਸੰਭਾਲਣ ਅਤੇ ਬੀਤੇ ਦਿਨੀਂ ਬਠਿੰਡਾ ਵਿੱਚ ਇੱਕ ਮਹਿਲਾ ਕਾਂਸਟੇਬਲ ਨਾਲ ਹੋਏ ਨਸ਼ਾ ਬਰਾਮਦਗੀ ਕੇਸ ਤੋਂ ਬਾਅਦ ਐਸਐਸਪੀ ਭੁਪਿੰਦਰ ਸਿੰਘ ਨੇ ਬੀਤੀ ਰਾਤ ਖੁਦ ਨਾਕਾ ਲਗਾ ਕੇ ਜਿੱਥੇ ਆਉਣ ਜਾਣ ਵਾਲੇ ਵਾਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ, ਉੱਥੇ ਇਸ ਨਾਕਾਬੰਦੀ ਦੀ ਵਿਸ਼ੇਸ਼ਤਾ ਰਹੀ ਕਿ ਐਸਐਸਪੀ ਨੇ ਮਹਿੰਗੀਆਂ ਥਾਰਾਂ, ਲਗਜ਼ਰੀ ਕਾਰਾਂ ਅਤੇ ਲਾਡਲੇ ਘਰਾਂ ਦੇ ਕਾਕਿਆਂ ਦੇ ਵੱਲੋਂ ਰੱਖੀਆਂ ਕਾਲੀਆਂ ਗੱਡੀਆਂ ਦਾ ਚੱਪਾ ਚੱਪਾ ਛਾਣ ਮਾਰਿਆ। ਇਸ ਉਪਰੰਤ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਅਜਿਹਾ ਕੰਮ ਆਉਂਦੇ ਦਿਨਾਂ ਵਿੱਚ ਵੀ ਲਗਾਤਾਰ ਜਾਰੀ ਰੱਖਿਆ ਜਾਵੇਗਾ। ਦੱਸ ਦਈਏ ਕਿ ਪੁਲਿਸ ਵਿਭਾਗ ਵਿੱਚ ਨਾਕੇ ਲਗਾਉਣ ਦਾ ਕੰਮ ਵੱਧ ਤੋਂ ਵੱਧ ਐਸਐਚਓ ਪੱਧਰ ਜਾਂ ਡੀਐਸਪੀ ਪੱਧਰ ਦਾ ਹੁੰਦਾ ਹੈ। ਐਸਪੀ ਪੱਧਰ ਦੇ ਅਧਿਕਾਰੀ ਦੀ ਜ਼ਿੰਮੇਵਾਰੀ ਇਹਨਾਂ ਨਾਕਿਆਂ ਦਾ ਮੁਆਇਨਾ ਕਰਨ, ਸੁਪਰਵਿਜ਼ਨ ਕਰਨ ਅਤੇ ਨਾਕੇ ਤੇ ਮੌਜੂਦ ਡੀਐਸਪੀ ਤੋਂ ਰਿਪੋਰਟ ਲੈਣ ਤੱਕ ਹੀ ਸੀਮਤ ਹੁੰਦੀ ਹੈ। ਇਹਨਾਂ ਸਾਰੇ ਵਰਤਾਰਿਆਂ ਸੰਬੰਧੀ ਜ਼ਿਲ੍ਹੇ ਦੇ ਐਸਪੀ ਆਪਣੇ ਐਸਐਸਪੀ ਨੂੰ ਰਿਪੋਰਟ ਕਰਦੇ ਹਨ, ਜਿਸ ਕਰਕੇ ਐਸਐਸਪੀ ਵੱਲੋਂ ਨਾਕੇ ਲਗਾਏ ਜਾਣ ਦਾ ਵਰਤਾਰਾ ਪੰਜਾਬ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਉੱਥੇ ਹੀ ਐਸਐਸਪੀ ਵੱਲੋਂ ਬੀਤੀ ਰਾਤ ਮਹਿੰਗੀਆਂ ਕਾਰਾਂ ਤੇ ਕੀਤੀ ਸਖਤੀ ਕਾਰਨ ਜਿੱਥੇ ਆਮ ਲੋਕ ਸੁੱਖ ਦਾ ਸਾਹ ਲੈ ਰਹੇ ਹਨ, ਉੱਥੇ ਹੀ ਐਸਐਸਪੀ ਦਾ ਇਹ ਕਦਮ ਜੁੱਗ ਪਲਟਾਉਣ ਵਾਲਾ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਤੋਂ ਪਹਿਲਾਂ ਲੋਕਾਂ ਦੀ ਧਾਰਨਾ ਸੀ ਕਿ ਮਹਿੰਗੀਆਂ ਅਤੇ ਲਗਜ਼ਰੀ ਗੱਡੀਆਂ ਨੂੰ ਕੋਈ ਵੀ ਅਧਿਕਾਰੀ ਹੱਥ ਦੇ ਕੇ ਰੋਕਣ ਦੀ ਜੁਰਅਤ ਨਹੀਂ ਕਰਦਾ।
ਜਿੰਨੇ ਵੀ ਕੋਈ ਮਤਲਬ ਬਿਨਾਂ ਨੰਬਰ ਤੋਂ, ਬਿਨਾਂ ਡਾਕੂਮੈਂਟਸ ਤੋਂ, ਤਿੰਨ ਚੜ੍ਹੇ ਹੋਏ, ਜਿਹੜੇ ਵੀ ਕੋਈ ਟ੍ਰੈਫਿਕ ਵਾਇਲੇਸ਼ਨਸ ਕਰ ਰਹੇ ਆ ਤੇ ਜਿਨ੍ਹਾਂ ਦਾ ਸਾਨੂੰ ਲੱਗਦਾ ਹੈ ਵੀ ਕਿਸੇ ਨਾ ਕਿਸੇ ਕ੍ਰਾਈਮ 'ਚ ਇਹਨਾਂ ਦਾ ਕੋਈ ਰੋਲ ਹੋ ਸਕਦਾ, ਮਿਲੇ ਹੋ ਸਕਦੇ ਆ, ਉਹ ਮਾੜੇ ਅਨਸਰਾਂ ਵਾਸਤੇ ਜਿਹੜੀ ਚੈਕਿੰਗ ਹੁੰਦੀ ਆ, ਉਹ ਮੈਸੇਜ ਦਿੰਦੀ ਹੈ ਵੀ ਇਹਨਾਂ ਵਾਸਤੇ ਸਾਡੀ ਜ਼ੀਰੋ ਟੋਲਰੈਂਸ ਹੈ। ਤੇ ਜਿਹੜੇ ਚੰਗੇ ਸ਼ਹਿਰੀ ਆ, ਉਹਨਾਂ ਵਾਸਤੇ ਕੌਨਫੀਡੈਂਸ ਬਿਲਡਿੰਗ ਇਹ ਹੁੰਦਾ ਹੈ, ਜੇ ਤੁਸੀਂ ਪੁਲਿਸ ਦੀ ਪ੍ਰੈਜ਼ੈਂਸ ਹੋਵੇ ਤੇ ਇਹਨਾਂ ਦੀ ਮਾੜੇ ਅਨਸਰਾਂ ਦੀ ਚੈਕਿੰਗ ਹੁੰਦੀ ਰਹੇ।